ਆਓ ਅਸੀਂ ਪਰਮੇਸ਼ਵਰ ਦੇ ਨਾਮ ਬਾਰੇ ਅਧਿਐਨ ਕਰਨ ਲਈ ਕੁਝ ਸਮਾਂ ਕੱਢੀਏ, ਜਿਸ ਦਾ ਉਹਨਾਂ ਨੇ ਇਸ ਧਰਤੀ ਉੱਤੇ ਐਲਾਨ ਕੀਤਾ।
하나님의 이 땅에 선포하신 그 이름에 대한 문제를 여러분과 살피는 시간 갖도록 하겠습니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਦੀ ਕਿਤਾਬ ਅਧਿਆਇ ਬਾਰਾਂ ਵਚਨ ਸੱਤ ਉੱਤੇ ਇੱਕ ਨਜ਼ਰ ਪਾਈਏ।
요한계시록 십이 장 칠 절의 말씀 같이 보겠습니다.
ਫੇਰ ਸੁਰਗ ਵਿੱਚ ਯੁੱਧ ਹੋਇਆ।
하늘에 전쟁이 있으니 미가엘과 그의 사자들이 용으로 더불어 싸울새 용과 그의 사자들도 싸우나 이기지 못하여 다시 하늘에서 저 힘에 있을 것을 얻지 못한지라.
ਮਿਕਾਇਲ ਅਤੇ ਉਹਦੇ ਦੂਤ ਅਜਗਰ ਨਾਲ ਲੜਨ ਨੂੰ ਨਿਕਲੇ ਅਤੇ ਅਜਗਰ ਲੜਿਆ ਨਾਲੇ ਉਹਦੇ ਦੂਤ, ਪਰ ਇਹ ਪਰਬਲ ਨਾ ਹੋਏ ਅਤੇ ਨਾ ਸੁਰਗ ਵਿੱਚ ਇਹਨਾਂ ਨੂੰ ਥਾਂ ਫੇਰ ਮਿਲਿਆ।
큰 용이 내어 쫓기니 옛뱀 곧 마귀라고도 하고 사단이라고도 하는 온 천하를 꾀는 자라.
ਅਤੇ ਉਹ ਵੱਡਾ ਅਜਗਰ ਹੇਠਾਂ ਸੁੱਟਿਆ ਗਿਆ, ਉਹ ਪੁਰਾਣਾ ਸੱਪ ਜਿਹੜਾ ਇਬਲੀਸ ਅਤੇ ਸ਼ੈਤਾਨ ਕਰਕੇ ਸਦਾਉਂਦਾ ਹੈ, ਜੋ ਸਾਰੇ ਜਗਤ ਨੂੰ ਭਰਮਾਉਂਦਾ ਹੈ, ਧਰਤੀ ਉੱਤੇ ਸੁੱਟਿਆ ਗਿਆ ਅਤੇ ਉਹਦੇ ਦੂਤ ਉਹਦੇ ਨਾਲ ਸੁੱਟੇ ਗਏ।
땅으로 내어 쫓기니 그의 사자들도 저와 함께 내어 쫓기더라 하였습니다.
ਸ਼ੈਤਾਨ, ਜਿਸ ਨੂੰ ਵੱਡੇ ਅਜਗਰ ਦੇ ਰੂਪ ਵਿੱਚ ਵਰਣਨ ਕੀਤਾ ਗਿਆ ਹੈ, ਨੂੰ ਧਰਤੀ ਉੱਤੇ ਸੁੱਟਿਆ ਗਿਆ।
큰 용으로 비유되어 있는 이 마귀 사탄이 땅으로 내어 쫓겨서 온 천하 사람들을 뭘 가지고 이제 그 꾀이게 되느냐 하면 십삼 장 육 절의 말씀 함께 보도록 하겠습니다.
ਉਹ ਸਾਰੇ ਲੋਕਾਂ ਨੂੰ ਕੁਰਾਹੇ ਪਾਉਣ ਲਈ ਕਿਸ ਦੀ ਵਰਤੋਂ ਕਰਦਾ ਹੈ? ਆਓ ਅਸੀਂ ਅਧਿਆਇ ਤੇਰਾਂ ਵਚਨ ਛੇ ਦੇਖੀਏ। ਇਹ ਲਿਖਿਆ ਹੈ, ਉਹਨੇ ਪਰਮੇਸ਼ਵਰ ਦੇ ਵਿਰੁੱਧ ਕੁਫਰ ਬਕਣ ਨੂੰ ਆਪਣਾ ਮੂੰਹ ਅੱਡਿਆ।
짐승이 입을 벌려 하나님을 향하여 훼방하더라.
ਉਹ ਪਰਮੇਸ਼ਵਰ ਦੀ ਨਿੰਦਿਆ ਕਰਦਾ ਹੈ ਅਤੇ ਇਹ ਖਾਸ ਤੌਰ ਤੇ ਹੋਰ ਕਿਸ ਦੀ ਨਿੰਦਿਆ ਕਰਦਾ ਹੈ?
훼방하는 중에 특별히 뭘 훼방합니까?
ਭਈ ਉਸ ਦੇ ਨਾਮ ਅਤੇ ਉਸ ਦੇ ਡੇਰੇ ਉੱਤੇ, ਅਰਥਾਤ ਉਹਨਾਂ ਉੱਤੇ ਜਿਹੜੇ ਸੁਰਗ ਵਿੱਚ ਵਸਦੇ ਹਨ, ਕੁਫਰ ਬਕੇ।
그의 이름과 그의 장막, 곧 하늘에 거하는 자들을 훼방하더라. 성부 시대는 여호와 이름을 방해했고, 성자 시대는 예수 이름을 방해했고, 마지막 성령 시대는 새 이름을 방해하고 있습니다.
ਸ਼ੈਤਾਨ ਨੇ ਪਿਤਾ ਦੇ ਯੁੱਗ ਵਿੱਚ ਯਹੋਵਾਹ ਦੇ ਨਾਮ, ਪੁੱਤਰ ਦੇ ਯੁੱਗ ਵਿੱਚ ਯਿਸੂ ਦੇ ਨਾਮ ਅਤੇ ਪਵਿੱਤਰ ਆਤਮਾ ਦੇ ਯੁੱਗ ਵਿੱਚ ਨਵੇਂ ਨਾਮ ਦੀ ਨਿੰਦਿਆ ਕੀਤੀ।
그 방해하는 일에 누구의 마음을 충동하느냐 하면 이 땅에 살고 있는 온 천하 모든 사람들, 성부 시대 때 세상 사람들을 꾀어서 하나님의 그 이름을 대적하게 했던 장면부터 한번 보도록 하겠습니다.
ਪਰਮੇਸ਼ਵਰ ਦੇ ਨਾਮ ਦੀ ਨਿੰਦਿਆ ਕਰਨ ਲਈ ਸ਼ੈਤਾਨ ਇਸ ਧਰਤੀ ਉੱਤੇ ਰਹਿਣ ਵਾਲੇ ਸਾਰੇ ਲੋਕਾਂ ਦੇ ਦਿਲਾਂ ਨੂੰ ਭੜਕਾਉਂਦਾ ਹੈ। ਆਓ ਅਸੀਂ ਉਸ ਦ੍ਰਿਸ਼ ਉੱਤੇ ਇੱਕ ਨਜ਼ਰ ਪਾਈਏ ਜਿੱਥੇ ਉਸਨੇ ਲੋਕਾਂ ਨੂੰ ਪਿਤਾ ਦੇ ਯੁੱਗ ਵਿੱਚ ਪਰਮੇਸ਼ਵਰ ਦੇ ਨਾਮ ਦਾ ਵਿਰੋਧ ਕਰਨ ਲਈ ਭਰਮਾਇਆ।
예레미야 이십 장 칠 절의 말씀 함께 보도록 하겠습니다.
ਆਓ ਅਸੀਂ ਯਿਰਮਿਯਾਹ ਅਧਿਆਇ ਵੀਹ ਵਚਨ ਸੱਤ ਦੇਖੀਏ। ਹੇ ਯਹੋਵਾਹ, ਤੈਂ ਮੈਨੂੰ ਭਰਮਾਇਆ ਤਾਂ ਮੈਂ ਭਰਮਾਇਆ ਗਿਆ ਹਾਂ, ਤੂੰ ਮੇਰੇ ਨਾਲੋਂ ਤਕੜਾ ਹੈ।
여호와여, 주께서 나를 권유하심으로 내가 그 권유를 받아 사오며 주께서 나보다 강하사 이기셨으므로 내가 조롱거리가 됨이니 사람마다 종일토록 나를 조롱하나이다.
ਤੂੰ ਮੇਰੇ ਉੱਤੇ ਪਰਬਲ ਪੈ ਗਿਆ ਹੈ, ਮੈਂ ਸਾਰਾ ਦਿਨ ਹਾਸਾ ਬਣ ਗਿਆ ਹਾਂ, ਸਾਰੇ ਹੀ ਮੇਰਾ ਠੱਠਾ ਉਡਾਉਂਦੇ ਹਨ। ਜਦ ਕਦੀ ਮੈਂ ਗੱਲ ਕਰਦਾ ਹਾਂ, ਮੈਂ ਚਿੱਲਾਉਂਦਾ ਹਾਂ, ਜ਼ੁਲਮ ਅਤੇ ਬਰਬਾਦੀ ਪੁਕਾਰਦਾ ਹਾਂ।
대저 내가 말할 때마다 외치며 황포와 멸망을 부르짖으니 여호와의 말씀으로 하여 내가 종일토록 치욕과 모욕거리가 됨이니이다.
ਯਹੋਵਾਹ ਦਾ ਬਚਨ ਤਾਂ ਮੇਰੇ ਲਈ ਸਾਰੇ ਦਿਨ ਦਾ ਮਿਹਣਾ ਅਤੇ ਠੱਠਾ ਬਣ ਗਿਆ ਹੈ। ਜੇ ਮੈਂ ਆਖਾਂ, ਮੈਂ ਉਹਦਾ ਜ਼ਿਕਰ ਨਾ ਕਰਾਂਗਾ, ਨਾ ਉਹਦਾ ਨਾਮ ਲੈ ਕੇ ਅੱਗੇ ਨੂੰ ਗੱਲ ਕਰਾਂਗਾ, ਤਾਂ ਉਹ ਮੇਰੇ ਦਿਲ ਵਿੱਚ ਬਲਦੀ ਅੱਗ ਵਾਂਗ ਹੁੰਦਾ ਹੈ, ਜਿਹੜੀ ਮੇਰੀਆਂ ਹੱਡੀਆਂ ਵਿੱਚ ਲੁਕੀ ਹੋਈ ਹੈ।
내가 다시는 여호와를 선포하지 아니하며 그 이름으로 말하지 아니하리라 하면 나의 중심이 불붙는 것 같아서 골수에 사무치니 답답하여 견딜 수 없나이다 하였습니다.
ਮੈਂ ਇਹਨੂੰ ਰੱਖਦਾ ਰੱਖਦਾ ਥੱਕ ਗਿਆ ਹਾਂ, ਮੈਂ ਸਹਿ ਨਹੀਂ ਸਕਦਾ। ਉਸ ਯੁੱਗ ਵਿੱਚ ਜਦੋਂ ਲੋਕਾਂ ਨੂੰ ਯਹੋਵਾਹ ਦੇ ਨਾਮ ਨਾਲ ਬਚਾਇਆ ਗਿਆ ਸੀ, ਯਿਰਮਿਯਾਹ ਨਬੀ ਨੇ ਪਰਮੇਸ਼ਵਰ ਯਹੋਵਾਹ ਦੇ ਨਾਮ ਅਤੇ ਉਹਨਾਂ ਦੇ ਵਚਨਾਂ ਦੀ ਘੋਸ਼ਣਾ ਕੀਤੀ, ਪਰ ਲੋਕਾਂ ਨੇ ਯਿਰਮਿਯਾਹ ਨਾਲ ਕਿਵੇਂ ਵਿਵਹਾਰ ਕੀਤਾ?
여호와의 이름으로 구원받던 시대에 여호와 하나님의 그 이름을 선포하고 또 여호와 하나님의 그 말씀을 선포하니까 사람들마다 예레미야 선지자를 어떻게 대해왔다고요?
ਉਹਨਾਂ ਨੇ ਉਸ ਦੀ ਨਿੰਦਾ ਕੀਤੀ ਅਤੇ ਉਸ ਦਾ ਮਜ਼ਾਕ ਉਡਾਇਆ।
조롱하더라 하였습니다. 비웃고.
ਆਓ ਪੁੱਤਰ ਦੇ ਯੁੱਗ ਵੱਲ ਜਾਈਏ।
성자 시대로 또 한번 넘어가겠습니다.
ਆਓ ਅਸੀਂ ਮੱਤੀ ਅਧਿਆਇ ਦਸ ਵੱਲ ਜਾਈਏ।
마태복음 십 장의 말씀입니다. 십육 절의 말씀 보도록 하겠습니다.
ਆਓ ਅਸੀਂ ਵਚਨ ਸੋਲਾਂ ਵੇਖੀਏ। ਵੇਖੋ, ਮੈਂ ਤੁਹਾਨੂੰ ਭੇਡਾਂ ਵਾਂਗ ਬਘਿਆੜਾਂ ਵਿੱਚ ਭੇਜਦਾ ਹਾਂ, ਸੋ ਤੁਸੀਂ ਸੱਪਾਂ ਵਰਗੇ ਹੁਸ਼ਿਆਰ ਅਤੇ ਕਬੂਤਰਾਂ ਵਰਗੇ ਭੋਲੇ ਹੋਵੋ।
보라, 내가 너희를 보냄이 양을 이리 가운데 보냄 같도다. 그러므로 너희는 뱀같이 지혜롭고 비둘기같이 순결하라. 사람들을 삼가라.
ਪਰ ਮਨੁੱਖਾਂ ਤੋਂ ਚੌਕਸ ਰਹੋ, ਕਿਉਂ ਜੋ ਤੁਹਾਨੂੰ ਮਜਲਿਸਾਂ ਦੇ ਹਵਾਲੇ ਕਰਨਗੇ ਅਤੇ ਆਪਣੀਆਂ ਸਮਾਜਾਂ ਵਿੱਚ ਤੁਹਾਨੂੰ ਕੋਰੜੇ ਮਾਰਨਗੇ, ਅਤੇ ਤੁਸੀਂ ਮੇਰੇ ਕਾਰਨ ਹਾਕਮਾਂ ਅਤੇ ਰਾਜਿਆਂ ਦੇ ਅੱਗੇ ਹਾਜ਼ਰ ਕੀਤੇ ਜਾਓਗੇ, ਜੋ ਉਹਨਾਂ ਉੱਤੇ ਅਰ ਪਰਾਈਆਂ ਕੌਮਾਂ ਉੱਤੇ ਸਾਖੀ ਹੋਵੇ।
저희가 너희를 공회에 넘겨주겠고 저희 회당에서 채찍하리라. 또 너희가 나를 인하여 총독들과 임금들 앞에 끌려가리니 이는 저희와 이방인들에게 증거가 되게 하려 하심이라.
ਪਰ ਜਦ ਉਹ ਤੁਹਾਨੂੰ ਫੜਵਾਉਣ ਤਾਂ ਚਿੰਤਾ ਨਾ ਕਰੋ ਜੋ ਅਸੀਂ ਕਿੱਕੁਰ ਜਾਂ ਕੀ ਬੋਲੀਏ, ਕਿਉਂਕਿ ਜਿਹੜੀ ਗੱਲ ਤੁਸਾਂ ਬੋਲਣੀ ਹੈ ਉਹ ਤੁਹਾਨੂੰ ਉਸੇ ਘੜੀ ਬਖਸ਼ੀ ਜਾਵੇਗੀ।
너희를 넘겨줄 때에 어떻게 또는 무엇을 말할까 염려하지 말라.
ਬੋਲਣ ਵਾਲੇ ਤੁਸੀਂ ਤਾਂ ਨਹੀਂ, ਪਰ ਤੁਹਾਡੇ ਪਿਤਾ ਦਾ ਆਤਮਾ ਜਿਹੜਾ ਤੁਹਾਡੇ ਵਿੱਚ ਬੋਲਦਾ ਹੈ।
그때에 무슨 말할 것을 주시리니 말하는 이는 너희가 아니라 너희 속에서 말씀하시는 자 곧 너희 아버지의 성령이시니라.
ਅਤੇ ਭਾਈ ਭਾਈ ਨੂੰ ਅਰ ਪਿਓ ਪੁੱਤਰ ਨੂੰ ਮਰਵਾਉਣ ਲਈ ਫੜਵਾਏਗਾ, ਅਤੇ ਬੱਚੇ ਮਾਪਿਆਂ ਦੇ ਵਿਰੁੱਧ ਖੜੇ ਹੋ ਕੇ ਉਹਨਾਂ ਨੂੰ ਮਰਵਾ ਸੁੱਟਣਗੇ, ਅਤੇ ਮੇਰੇ ਨਾਮ ਕਰਕੇ ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ।
장차 형제가 형제를, 아비가 자식을 죽는 데 내어주며 자식들이 부모를 대적하여 죽게 하리라. 또 너희가 내 이름을 인하여 모든 사람에게 미움을 받을 것이나, 여기서 내 이름은 누구의 이름을 뜻합니까?
ਇੱਥੇ ਮੇਰਾ ਨਾਮ ਕਿਸ ਦੇ ਨਾਮ ਨੂੰ ਦਰਸਾਉਂਦਾ ਹੈ?
예수의 이름으로 인해서 모든 사람들에게 미움을 받게 될 것이다 했습니다.
ਇਹ ਲਿਖਿਆ ਹੈ ਕਿ ਯਿਸੂ ਦੇ ਨਾਮ ਦੇ ਕਾਰਨ ਸਾਰੇ ਚੇਲਿਆਂ ਨਾਲ ਨਫ਼ਰਤ ਕਰਨਗੇ।
고린도후서 사 장의 말씀
ਆਓ ਅਸੀਂ ਦੋ ਕੁਰਿੰਥੀਆਂ ਦੀ ਕਿਤਾਬ ਦੇ ਅਧਿਆਇ ਚਾਰ ਵਿੱਚ ਇੱਕ ਹੋਰ ਵਚਨ ਦੇਖੀਏ।
사 장 삼 절의 말씀 같이 보시겠습니다.
ਆਓ ਅਸੀਂ ਅਧਿਆਇ ਚਾਰ ਵਚਨ ਤਿੰਨ ਉੱਤੇ ਇੱਕ ਨਜ਼ਰ ਪਾਈਏ। ਅਤੇ ਜੇ ਸਾਡੀ ਖੁਸ਼ਖਬਰੀ ਉੱਤੇ ਪਰਦਾ ਪਿਆ ਹੋਇਆ ਹੈ ਤਾਂ ਉਹ ਉਹਨਾਂ ਅੱਗੇ ਕੱਜਿਆ ਹੋਇਆ ਹੈ ਜਿਹੜੇ ਨਾਸ ਹੋ ਰਹੇ ਹਨ, ਜਿਨ੍ਹਾਂ ਵਿੱਚ ਇਸ ਯੁੱਗ ਦੇ ਈਸ਼ਵਰ ਨੇ, ਇਸ ਯੁੱਗ ਦਾ ਈਸ਼ਵਰ ਕੌਣ ਹੈ?
만일 우리 복음이 가리웠으면 망하는 자들에게 가리운 것이라. 그 중에 이 세상 신이, 이 세상 신이라고 한다면 누굽니까?
ਉਹ ਸ਼ੈਤਾਨ ਹੈ।
예, 마귀가 믿지 아니하는 자들의 마음을 어떻게 한다고요?
ਉਸਨੇ ਕੀ ਕੀਤਾ? ਬੁੱਧਾਂ, ਬੇਪਰਤੀਤਿਆਂ ਦੀਆਂ ਬੁੱਧਾਂ ਅੰਨ੍ਹੀਆਂ ਕਰ ਦਿੱਤੀਆਂ। ਉਹਦੇ ਤੇਜ ਦੀ ਖੁਸ਼ਖਬਰੀ ਦਾ ਚਾਨਣ ਉਹਨਾਂ ਉੱਤੇ ਪ੍ਰਕਾਸ਼ ਹੋਵੇ।
현미케 하여 그리스도의 영광의 복음의 광채가 비치지 못하게 함이니 했습니다. 그래서 성부시대는 여호와 이름을 전파했던 선지자들이 온갖 그 핍박과 수모를 당했고, 성자 시대는 구원자이신 예수 이름을 전파했던 복음 선지자들이 수모와 핍박을 당했고, 마지막 성령 시대는 새 이름으로 이 땅에 오실 그리스도 안상홍의 이름을 전파하는 자들이 역시 또 수모와 괴로움을 당하게 될 것입니다.
ਇਹੀ ਕਾਰਨ ਹੈ ਕਿ ਪਿਤਾ ਦੇ ਯੁੱਗ ਵਿੱਚ ਯਹੋਵਾਹ ਦੇ ਨਾਮ ਦਾ ਪ੍ਰਚਾਰ ਕਰਨ ਵਾਲੇ ਨਬੀਆਂ ਨੂੰ ਸਤਾਇਆ ਗਿਆ ਸੀ। ਪੁੱਤਰ ਦੀ ਯੁੱਗ ਵਿੱਚ ਯਿਸੂ ਦੇ ਨਾਮ ਦਾ ਪ੍ਰਚਾਰ ਕਰਨ ਵਾਲੇ ਖੁਸ਼ਖਬਰੀ ਦੇ ਨਬੀਆਂ ਨੂੰ ਸਤਾਇਆ ਗਿਆ ਸੀ। ਪਵਿੱਤਰ ਆਤਮਾ ਦੇ ਯੁੱਗ ਵਿੱਚ ਜਿਹੜੇ ਲੋਕ ਨਵੇਂ ਨਾਮ ਮਸੀਹ ਆਨ ਸਾਂਗ ਹੌਂਗ ਦਾ ਪ੍ਰਚਾਰ ਕਰਦੇ ਹਨ, ਉਹਨਾਂ ਨੂੰ ਸਤਾਇਆ ਅਤੇ ਦੁਖੀ ਕੀਤਾ ਜਾਵੇਗਾ।
그래서 예수님께서 요한복음 일 장에 그런 말씀을 두었습니다.
ਇਸ ਕਰਕੇ ਯਿਸੂ ਨੇ ਯੂਹੰਨਾ ਦੀ ਕਿਤਾਬ ਅਧਿਆਇ ਇੱਕ ਵਿੱਚ ਇਹਨਾਂ ਵਚਨਾਂ ਨੂੰ ਛੱਡਿਆ।
십 절의 말씀 봅시다.
ਆਓ ਅਸੀਂ ਇਕੱਠੇ ਵਚਨ ਦਸ ਨੂੰ ਵੇਖੀਏ। ਉਹ ਜਗਤ ਵਿੱਚ ਸੀ ਅਤੇ ਜਗਤ ਉਸ ਤੋਂ ਰਚਿਆ ਗਿਆ, ਪਰ ਜਗਤ ਨੇ ਉਸ ਨੂੰ ਨਾ ਪਛਾਤਾ।
그가 세상에 계셨으며 세상은 그로 말미암아 지은 바 되었으되 세상이 그를 알지 못하였고 자기 땅에 오매 자기 백성이 영접치 아니하였으나, 영접하는 자 곧 뭘 믿는다고요?
ਉਹ ਆਪਣੇ ਘਰ ਆਇਆ ਅਰ ਜਿਹੜੇ ਉਸ ਦੇ ਆਪਣੇ ਸਨ ਉਹਨਾਂ ਨੇ ਉਸ ਨੂੰ ਕਬੂਲ ਨਾ ਕੀਤਾ, ਪਰ ਜਿਨ੍ਹਾਂ ਨੇ ਉਸ ਨੂੰ ਕਬੂਲ ਕੀਤਾ ਉਸ ਨੇ ਉਹਨਾਂ ਨੂੰ ਕੌਣ? ਪਰਮੇਸ਼ੁਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ, ਅਰਥਾਤ ਉਹ ਕਿਸ ਤੇ ਵਿਸ਼ਵਾਸ ਕਰਦੇ ਹਨ? ਜਿਨ੍ਹਾਂ ਨੇ ਉਸ ਦੇ ਨਾਮ ਉੱਤੇ ਨਿਹਚਾ ਕੀਤੀ। ਜੋ ਲੋਕ ਮਸੀਹ ਦੇ ਨਾਮ ਉੱਤੇ ਨਵਿਸ਼ਵਾਸ ਕਰਦੇ ਹਨ, ਉਹਨਾਂ ਨੇ ਉਸ ਨੂੰ ਪਰਮੇਸ਼ਵਰ ਦੀ ਸੰਤਾਨ ਹੋਣ ਦਾ ਅਧਿਕਾਰ ਦਿੱਤਾ।
그 이름을 믿는 자에게는 했습니다. 그리스도의 그 이름을 믿는 자에게는 하나님의 뭐가 되게 한다고요?
ਉਹਨਾਂ ਦੀਆਂ ਸੰਤਾਨਾਂ ਤੋਂ ਇਲਾਵਾ ਕੋਈ ਵੀ ਉਹਨਾਂ ਦੇ ਨਾਮ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ।
그 이름을 믿을 수 있는 사람은 오직 자녀가 아니고서는 그 이름을 믿을 수가 없습니다.
ਬਾਈਬਲ ਕਹਿੰਦੀ ਹੈ, ਪਰ ਜਿੰਨਿਆਂ ਨੇ ਉਸ ਨੂੰ ਕਬੂਲ ਕੀਤਾ ਉਸਨੇ ਉਹਨਾਂ ਨੂੰ ਪਰਮੇਸ਼ੁਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ, ਅਰਥਾਤ ਜਿਨ੍ਹਾਂ ਨੇ ਉਸ ਦੇ ਨਾਮ ਉੱਤੇ ਨਿਹਚਾ ਕੀਤੀ ਉਹ ਨਾ ਲਹੂ ਤੋਂ, ਨਾ ਸਰੀਰ ਦੀ ਇੱਛਾ ਤੋਂ, ਨਾ ਪੁਰਖ ਦੀ ਇੱਛਾ ਤੋਂ, ਪਰ ਪਰਮੇਸ਼ੁਰ ਤੋਂ ਪੈਦਾ ਹੋਏ।
곧 그 이름을 믿는 자에게는 하나님의 자녀가 되는 권세를 주셨으니 이는 혈통으로나 육정으로나 사람의 뜻으로 나지 아니하고 오직 로서 난 자들이니라 또 이렇게 성경은 기록하고 있습니다.
ਜੋ ਲੋਕ ਉਹਨਾਂ ਦੇ ਨਾਮ ਵਿੱਚ ਵਿਸ਼ਵਾਸ ਕਰਦੇ ਹਨ, ਉਹ ਉਹਨਾਂ ਦੀ ਸੰਤਾਨ ਹੈ, ਅਤੇ ਹੋਰ ਸਾਰੇ ਲੋਕ ਜੋ ਉਹਨਾਂ ਦੀ ਸੰਤਾਨ ਨਹੀਂ ਹਨ, ਉਹਨਾਂ ਦੇ ਨਾਮ ਵਿੱਚ ਰੁਕਾਵਟ ਪਾਉਂਦੇ ਹਨ ਅਤੇ ਉਹਨਾਂ ਦੀ ਨਿੰਦਿਆ ਕਰਦੇ ਹਨ।
그러니까 그 이름을 믿는 사람들은 자녀이고 자녀가 아닌 그 외의 사람들은 그 이름을 방해하고 훼방하는 그 일에 함께 동조를 하도록 되어 있습니다.
ਇਸ ਲਈ ਅਸੀਂ ਸਪਸ਼ਟ ਤੌਰ ਤੇ ਸਮਝ ਸਕਦੇ ਹਾਂ ਕਿ ਪਰਮੇਸ਼ਵਰ ਪ੍ਰਤੀ ਆਪਣੀ ਵਿਸ਼ਵਾਸ ਰੱਖਣ ਲਈ ਉਹਨਾਂ ਦੇ ਨਾਮ ਤੇ ਵਿਸ਼ਵਾਸ ਕਰਨਾ ਅਤੇ ਇਸ ਨੂੰ ਸਹੀ ਢੰਗ ਨਾਲ ਸਵੀਕਾਰ ਕਰਨਾ ਕਿੰਨਾ ਕੀਮਤੀ ਹੈ।
그 이름을 올바르게 믿고 받아들인다는 것이 얼마나 귀중한 신앙적인 그 내용인가를 확실히 이해할 수가 있습니다.
ਪਰਮੇਸ਼ਵਰ ਨੇ ਸਾਡੀ ਇਸ ਅਨਮੋਲ ਸੱਚਾਈ ਵੱਲ ਅਗਵਾਈ ਕੀਤੀ ਹੈ ਅਤੇ ਸਾਨੂੰ ਇਸ ਸੱਚਾਈ ਨੂੰ ਆਪਣੇ ਦਿਲਾਂ ਨਾਲ ਵੇਖਣ, ਸੁਣਨ ਅਤੇ ਸਮਝਣ ਦੀ ਆਗਿਆ ਦਿੱਤੀ ਹੈ।
이런 참으로 귀한 진리 안으로 우리를 또 이끌어 주시고 우리에게는 보게 하시고 듣게 하시고 마음으로 깨우칠 수 있도록 인도해 주신 하나님의 은혜를 새삼 감사함으로 기뻐하면서 베드로와 요한처럼 담대하게 이 이름을 또 전할 수 있는 여러분과 제가 되길 바라면서 말씀 이것으로 마치도록 하겠습니다.
ਆਓ ਅਸੀਂ ਪਰਮੇਸ਼ਵਰ ਦੀ ਅਸੀਮ ਕਿਰਪਾ ਲਈ ਖੁਸ਼ ਹੋਈਏ ਅਤੇ ਪਰਮੇਸ਼ਵਰ ਨੂੰ ਧੰਨਵਾਦ ਕਰਨਾ ਕਦੇ ਨਾ ਭੁੱਲੀਏ। ਇਹ ਆਸ ਕਰਦੇ ਹੋਏ ਕਿ ਅਸੀਂ ਰਸੂਲ ਪਤਰਸ ਅਤੇ ਯੂਹੰਨਾ ਵਾਂਗ ਦਲੇਰੀ ਨਾਲ ਪਰਮੇਸ਼ਵਰ ਦੇ ਨਾਮ ਦਾ ਪ੍ਰਚਾਰ ਕਰ ਸਕਾਂਗੇ, ਮੈਂ ਇਸ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.